ਦੀਪੂ ਵਰਮਾ ਜੀ ਕਹਿ ਰਹੇ ਕਿ ਭਾਜੀ ਹਿਰਨ ਕਾਂਡ ਵਾਲਿਆਂ ਦਾ ਕੀ ਬਣਿਆ? ਉਹ ਸਰ ਉਹਨਾਂ ਦਾ ਤਾਂ ਬੁਰਾ, ਮੈਂ ਤੁਹਾਨੂੰ ਦੱਸਾਂਗਾ, ਵਕਤ ਆ ਗਿਆ ਬਈ, ਇੱਕ ਵਕਤ ਹੁੰਦਾ, ਇੱਕ ਵਕਤ ਹੁੰਦਾ, ਵਕਤ ਪੈ ਗਿਆ ਜੀ।
ਹੂੰ। ਵਕਤ ਹੁੰਦਾ। ਹੂੰ।
ਕੱਕੇ ਤੇ ਖੱਖੇ ਦਾ ਫਰਕ ਹੈ ਸਾਰਾ।
ਹੂੰ, ਤੇ ਪਰ ਵੈਸੇ ਬਹੁਤ ਫਰਕ ਹੈ।
ਵਕਤ ਆਮ ਵਕਤ ਹੁੰਦਾ, ਹਾਂਜੀ, ਤੇ ਵਕਤ ਹੁੰਦਾ ਬਿਪਤਾ।
ਹੂੰ।
ਤਾਂ ਕੱਕਾ ਜਦੋਂ ਖੱਖਾ ਬਣ ਜਾਂਦਾ ਸਭ, ਤਾਂ ਸਮਝ ਲਓ ਕਿ ਬਾਜ਼ੀਆਂ ਪੁੱਠੀਆਂ ਪੈ ਜਾਂਦੀਆਂ। ਕਹਿੰਦੇ ਕਿ ਜਦੋਂ ਸਮਾਂ ਕਰਵਟ ਲੈਂਦਾ ਹੈ ਨਾ, ਫਿਰ ਕਹਿੰਦੇ ਆ ਕਿ ਫਿਰ ਬਾਜ਼ੀਆਂ ਹੀ ਨਹੀਂ, ਜ਼ਿੰਦਗੀਆਂ ਹੀ ਪਲਟ ਜਾਂਦੀਆਂ ਨੇ।
ਜੀ। ਹੂੰ। ਪਲਟ ਜਾਂਦੀਆਂ, ਬਿਲਕੁਲ ਜੀ।
ਤਾਂ ਇਹ ਜਿਹੜੇ ਨੌਜਵਾਨ ਸੀ, ਇਹਨਾਂ ਬਾਰੇ ਪਤਾ ਲੱਗਿਆ ਕਿ ਇੱਕ ਤੇ ਸ਼ਾਇਦ ਕੈਨੇਡਾ ਚੋਂ ਆਇਆ ਸੀਗਾ ਸ਼ਾਇਦ, ਮੈਨੂੰ ਦੱਸਿਆ, ਦੋ ਸਧਾਰਨ ਘਰਾਂ ਦੇ ਸੀ, ਆਪਣੇ ਜ਼ਿਆਦਾ ਮਲੋਟ ਦੇ ਵੀ ਆ, ਇਸ ਏਰੀਏ ਦੇ ਹੀ ਆ।
ਹੂੰ। ਹੂੰ, ਆਪਣੇ ਏਰੀਏ ਦੇ।
ਤਾਂ ਉਹਨਾਂ ਨੇ ਬਹੁਤ ਗਲਤ ਪੰਗਾ ਲੈ ਲਿਆ, ਜਾਂ ਕਹਿ ਲਓ ਕਿ ਹੋਣੀ ਖਿੱਚ ਕੇ ਲੈ ਗਈ ਆ।
ਹੂੰ।
ਪਰ ਇਹ ਆ ਵੀ ਉੱਥੇ ਬਚ ਗਏ, ਪੁਲਿਸ ਨੇ ਕੁੱਟ ਕਟਾਪਾ ਕਰਕੇ ਤੇ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ।
ਜੀ।
ਹੋ ਸਕਦਾ ਨਹੀਂ ਤੇ ਦੂਜੇ ਜ਼ਿਆਦਾ ਕੁੱਟਦੇ ਤੇ ਕੋਈ ਜਾਨੀ ਨੁਕਸਾਨ ਹੋ ਜਾਂਦਾ।
ਜਾਨੀ ਨੁਕਸਾਨ ਵੀ ਹੋ ਸਕਦਾ।
ਤਾਂ ਫਿਲਹਾਲ ਇਹੋ ਹੀ ਆ, ਰਿਮਾਂਡ ਰਿਮੂਡ ਖਤਮ ਹੋਏਗਾ।
ਹੂੰ।
ਵੈਸੇ ਮੈਨੂੰ ਇੱਕ ਇਹਨਾਂ ਦੇ ਬੰਦਿਆਂ 'ਚੋਂ ਹੀ, ਉਹ ਸਾਡੇ ਦੋਸਤ ਆ ਤੇ ਜਿਹੜਾ ਮੇਨ ਬੰਦਾ ਇਹਨਾਂ 'ਚ ਉਹਨਾਂ ਦਾ ਰਿਸ਼ਤੇਦਾਰ ਆ, ਤੇ ਉਹਨੇ ਦੱਸਿਆ ਕਿ ਗਾਂਹ ਜਿਹੜਾ ਉਹ ਘੜਸਾਣੇ ਵਕੀਲ ਆ, ਉਹ ਸਾਡਾ ਪੁਰਾਣਾ ਬੇਲੀ ਆ, ਇੱਥੇ ਸਾਡੇ ਨਾਲ ਹੀ ਰਹਿੰਦਾ ਰਿਹਾ।
ਜੀ। ਹੂੰ। ਹੂੰ।
ਤੇ ਜੇ ਉਹਦਾ ਨੰਬਰ ਮਿਲ ਗਿਆ ਮੈਨੂੰ ਤੇ ਮੈਂ ਉਹਦੇ ਨਾਲ ਗੱਲਬਾਤ ਕਰ ਸਕਿਆ ਤੇ ਫਿਰ ਤੁਹਾਨੂੰ ਦੱਸ ਦੂੰਗਾ ਕਿ ਕੇਸ ਕਿੱਥੇ ਜੇ ਖਲੋਤਾ ਹੈ।
ਜੀ। ਹੂੰ।
ਤਾਂ ਉਹਨੇ ਦੱਸਿਆ ਸੀ, ਉਹ ਕਹਿੰਦਾ ਪੁਰਾਣਾ ਬੰਦਾ ਆਪਣਾ ਜਿਹੜਾ ਆਪਣੇ ਨਾਲ ਹੁੰਦਾ ਸੀ, ਉਹ ਹੀ ਵਕੀਲ ਹੈਗਾ।
ਜੀ।
ਖੈਰ ਦੇਖਦੇ ਹਾਂ ਜੀ, ਮੈਂ ਸੰਪਰਕ ਕਰੂੰਗਾ, ਫਿਰ ਪਤਾ ਲੱਗੇਗਾ ਆਪਾਂ ਨੂੰ ਐਗਜ਼ੈਕਟ।
ਜੀ। ਜੀ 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 ਮਿੰਟੂ ਜੀ, ਬਿਲਕੁਲ ਬਿਲਕੁਲ। ਇੱਥੇ ਮਿੱਤਰ ਪਿੰਡ ਵੀ ਦੱਸ ਰਹੇ ਨੇ। ਖੈਰ ਆਪਾਂ ਇਸ ਚੀਜ਼ ਦੀ ਆਪਾਂ ਨੂੰ ਪੁਖਤਾ ਜਾਣਕਾਰੀ ਨਹੀਂ ਹੈ ਕੌਣ ਕਿੱਥੋਂ ਦਾ ਸੀਗਾ, ਪਰ ਉਹ ਇਸ ਏਰੀਏ ਦੇ ਜ਼ਰੂਰ ਸੀਗੇ, ਇੰਨੀ ਕੁ ਜਾਣਕਾਰੀ ਜ਼ਰੂਰ ਹੈ।
ਹਾਂਜੀ ਹਾਂ, ਏਰੀਆ ਤੇ ਇਹੀ ਹੈ ਕੁੱਲ ਮਿਲਾ ਕੇ ਕਹਿ ਲਓ ਜੀ। ਹਾਂਜੀ, ਕੁਛ ਸ਼ਾਇਦ ਉੱਥੋਂ ਦੇ ਲੋਕਲ ਆ, ਬਾਕੀ ਇੱਥੋਂ ਦੇ ਹੀ ਆ ਜ਼ਿਆਦਾ।
ਜੀ ਜੀ। ਬਜਿੰਦਰ ਪਾਦਰੀ ਬਾਰੇ ਜਬਰ ਜਨਾਹ ਦੇ ਕਾਫੀ ਦੋਸ਼ ਹੋਰ ਵੀ ਤੁਸੀਂ ਦੱਸਿਆ ਸੀ ਕਿ ਲੱਗੇ ਹੋਏ ਨੇ। ਹੁਣ ਤੇ ਕਹਿੰਦੇ ਕਿ ਉਹ ਇਹਨਾਂ ਚੀਜ਼ਾਂ ਤੋਂ ਬਚਣ ਦਾ ਮਾਰਿਆ ਤੇ ਨੇਪਾਲ ਹੀ ਲੰਘ ਗਿਆ। ਆਹ ਵੀ ਸਹੂਲਤਾਂ ਵਧੀਆ ਨੇ ਵੀ ਜੇ ਇੱਥੇ ਨਹੀਂ ਲੋਟ ਆਉਂਦਾ ਤੇ ਕਿਤੇ ਹੋਰ ਚੱਲੋ ਫਿਰ।
ਬਜਿੰਦਰ ਪਾਦਰੀ,
ਜੀ।
ਦੇਖੋ ਸੁਖਮ ਸਾਹਿਬ, ਇਹਨਾਂ ਚੀਜ਼ਾਂ ਦੀ ਨਾ ਪੁਸ਼ਟੀ ਅਸੰਭਵ ਹੁੰਦੀ ਹੈ।
ਹੂੰ।
ਇਹ ਰਿਪੋਰਟਾਂ ਨੇ ਅੱਜ ਮੀਡੀਆ ਦੇ ਵਿੱਚ, ਜਿੱਦਾਂ ਤੁਸੀਂ ਪੜ੍ਹ ਲਈਆਂ, ਮੈਂ ਵੀ ਪੜ੍ਹ ਲਈਆਂ, ਆਪਣੇ ਦੋਸਤਾਂ ਨੇ ਵੀ ਪੜ੍ਹੀਆਂ ਹੋਣਗੀਆਂ ਕਿ ਬਜਿੰਦਰ ਪਾਦਰੀ ਨੇਪਾਲ ਭੱਜ ਗਿਆ।
ਹੂੰ। ਜੀ। ਹੂੰ।
ਹੁਣ ਉਹਨਾਂ ਦੀ ਚਰਚ ਬੰਨੀਓ ਕੋਈ ਆਫੀਸ਼ੀਅਲ ਇਸ ਗੱਲ ਦਾ ਖੰਡਨ ਜਾਂ ਕੋਈ ਐਸਾ ਆਇਆ ਹੋਵੇ ਤਦੇ ਕੋਈ ਸਥਿਤੀ ਸਾਫ਼ ਹੁੰਦੀ ਹੈ ਨਾ।
ਹੂੰ।
ਫਿਲਹਾਲ ਇਹ ਮੀਡੀਆ ਦੇ ਵਿੱਚ ਕਿਉਂਕਿ ਜਿਹੜੀ ਐਸ I T ਬਣੀ ਆ, ਇੱਕ ਅਖਬਾਰ ਨੇ ਉਹਨਾਂ ਦੇ ਨਾਲ ਰਾਬਤਾ ਕੀਤਾ, ਤਾਂ ਉਹ ਐਸ I T ਜਿਹੜੇ ਮੈਂਬਰ ਨੇ ਉਹ ਕਹਿੰਦੇ ਕਿ ਫਿਲਹਾਲ ਅਸੀਂ ਇਸ ਦੀ ਪੁਸ਼ਟੀ ਨਹੀਂ ਕਰ ਸਕਦੇ ਬਾਈ।
ਜੀ। ਹੂੰ।
ਪਰ ਇੱਥੇ ਇੱਕ ਚੀਜ਼ ਵੇਖਣ ਯੋਗ ਹੈ ਵੀ ਇਹ ਕਾਨੂੰਨ ਜਿਹੜਾ ਹੈ ਨਾ, ਠੀਕ ਆ, ਹਰ ਥਾਂ ਮਾੜਾ ਨਹੀਂ, ਹਰ ਥਾਂ ਚੰਗਾ ਨਹੀਂ, ਪਰ ਪਾਵਰਫੁੱਲ ਤੇ ਪਾਵਰਲੈਸ ਬੰਦੇ 'ਚ ਫਰਕ ਬਹੁਤ ਹੈ ਸਾਹਿਬ।
ਹੂੰ ਜੀ, ਬੇਸ਼ੱਕ।
ਮੈਂ ਇਹ ਗੱਲ ਅਜ਼ਮਾਈ ਹੈ ਸਾਹਿਬ।
ਹੂੰ।
ਤੁਹਾਡੇ ਫੋਨ ਚੱਲਦੇ ਆ ਨਾ, ਤਾਂ ਸਮਝ ਲਓ ਇਦਾਂ ਹੀ ਆ ਕਿ ਸੱਤ ਅੱਠ ਜੌਨ ਡੀਅਰ ਚੱਲਦੇ ਆ। ਜੇ ਤੁਹਾਡਾ ਮਤਲਬ ਤੁਹਾਡੀ ਜ਼ਬਾਨ ਚੱਲਦੀ ਆ ਨਾ, ਸਮਝ ਲਓ ਕਿ ਸੱਤ ਅੱਠ ਜੌਨ ਡੀਅਰ ਚੱਲਦੇ, ਏਡਾ ਵੱਡਾ ਕੰਮ ਹੈ ਤੁਹਾਡਾ।
ਹੂੰ ਜੀ,
ਸਰ, ਮਾੜੇ ਬੰਦੇ ਨੂੰ ਪਟਵਾਰੀ ਦਾ ਕਰਿੰਦਾ ਵੀ ਨੇੜੇ ਨਹੀਂ ਜਾਣ ਦਿੰਦਾ।
ਸੱਚੀ ਗੱਲ ਹੈ, ਬਿਲਕੁਲ।
ਉੱਥੇ ਉਸੇ ਦਫ਼ਤਰ ਦੇ ਵਿੱਚ ਟੈਲੀਫੋਨ ਕਰਵਾ ਲਓ,
ਹੂੰ
ਚਾਹੇ ਤੁਸੀਂ ਆਪ ਪਾਵਰਫੁੱਲ ਹੋ ਤੇ ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਪਾਵਰਫੁੱਲ ਆ।
ਹੂੰ
ਸਰ, ਨਾਲ ਦੀ ਨਾਲ ਉਸੇ ਬੰਦੇ ਨੂੰ, ਉਹੀ ਗਰੀਬ ਬੰਦਾ ਹੋਏਗਾ, ਉਹਨੂੰ ਉਸੇ ਵੇਲੇ ਕੁਰਸੀ ਮਿਲ ਜਾਏਗੀ।
ਹੂੰ
ਵਜਿੰਦਰ ਹੋਰੀ ਜਾਂ ਜਿਹੜੇ ਦੂਸਰੇ ਈਸਾਈ ਭਾਈਚਾਰੇ ਵਾਲੇ ਆ, ਇਹਨਾਂ ਦੀ ਤਾਦਾਦ ਵਧੀ ਆ। ਇਹ ਹੁਣ ਸਿਆਸੀ ਪਾਵਰ ਵੀ ਸ਼ੇਅਰ ਕਰਨਗੇ ਅੱਗੇ ਜਾ ਕੇ, ਵਜ਼ਨ ਹੈ ਨਾ ਵੋਟਾਂ ਦਾ।
ਹੂੰ ਜੀ ਬਿਲਕੁਲ। ਹੂੰ
ਮੈਨੂੰ ਯਾਦ ਆ ਕਿ ਮਾਝੇ ਦੇ ਵਿੱਚ ਸ਼ੁਰੂ 'ਚ ਅਨਵਰ ਮਸੀਹ, ਜਿਹਦਾ ਰੌਲਾ ਪਿਆ ਡਰੱਗ ਕੇਸ ਦੇ ਵਿੱਚ, ਉਹ ਅਕਾਲੀਆਂ ਨੇ ਲੀਡਰ ਬਣਾਇਆ ਸੀਗਾ ਜੀ, ਅਹੁਦਾ ਦਿੱਤਾ ਸੀ ਉਸ ਨੂੰ।
ਹੂੰ ਹੂੰ
ਅਕਾਲੀ ਦਲ ਬਾਦਲ ਨੇ ਮਸੀਹੀ ਭਾਈਚਾਰੇ ਨੂੰ ਬਕਾਇਦਾ ਗ੍ਰਾਂਟਾਂ ਦਿੱਤੀਆਂ ਹੋਈਆਂ ਆਪਣੀ ਸਰਕਾਰ 'ਚ।
ਜੀ ਹੂੰ ਬਿਲਕੁਲ, ਵੱਖਰੇ ਤੌਰ ਤੇ। ਹੂੰ
ਕਿਉਂ? ਕਿਉਂਕਿ ਉਹਨਾਂ ਦੀ ਉਸ ਵੇਲੇ ਹੀ ਤਾਕਤ ਵਧਣੀ ਸ਼ੁਰੂ ਹੋ ਗਈ ਸੀ। ਮੈਂ ਕਹਿ ਰਿਹਾ ਕਿ ਜੇ ਮੰਨ ਲਓ ਪਾਦਰੀ ਬਲਜਿੰਦਰ ਦੀ ਥਾਂ ਤੇ ਕੋਈ ਮੇਰੇ ਵਰਗਾ ਬਲਜਿੰਦਰ ਹੁੰਦਾ ਤੇ ਜਿਹਦੇ ਮਗਰ ਕੋਈ ਬੈਕ ਨਹੀਂ, ਕੋਈ ਕੁਝ ਨਹੀਂ ਹੈ, ਐਸਆਈਟੀ ਕੌਣ ਬਣਾਉਂਦਾ?
ਹੂੰ ਜੀ
ਕਿੱਕਰਾਂ ਦੇ ਫੁੱਲਾਂ ਦੀ ਅੜਿਆ ਕੌਣ ਕਰੇਂਦਾ ਰਾਖੀ ਵੇ।
ਹੂੰ ਰਾਖੀ ਵੀ, ਬਿਲਕੁਲ।
ਅਗਲਿਆਂ ਕਹਿਣਾ ਸੀ ਇੱਕ ਵਾਰੀ ਇਹਨੂੰ ਨੂੜ ਕੇ ਜੇਲ੍ਹ 'ਚ ਸੁੱਟ ਦਿਓ, ਇਹਦਾ ਵਕੀਲ ਸਾਬਤ ਕਰੇ ਜਾਇਜ਼ ਜਾਂ ਨਜਾਇਜ਼ ਆ।
ਹੂੰ ਜੀ, ਉਹ ਬਾਅਦ ਚ ਵੇਖੀ ਜਾਊ।
ਸਰ, ਕੋਈ ਕਹਾਣੀਆਂ ਦੀ ਤਰਾਸਦੀ ਨਹੀਂ ਪੁੱਛਦਾ ਮੁੜ ਕੇ।
ਹੂੰ
ਉੱਥੇ ਬੰਦੇ ਗੰਢਿਆਂ ਤੋਂ ਤਰਸਦੇ ਤਰਸਦੇ ਅੱਡੀਆਂ ਰਗੜਦੇ ਆ।
ਜੀ
ਮਤਲਬ ਇੱਕ ਆਮ ਬੰਦੇ ਦੀ ਇਹ ਕਹਾਣੀ ਆ ਤੇ ਬਜਿੰਦਰ ਪਾਦਰੀ ਤੇ ਦੋਸ਼ ਲੱਗੇ, ਜਿਹਦੇ ਤੇ ਅੱਗੇ ਵੀ ਮੁਕੱਦਮੇ ਦਰਜ ਨੇ।
ਹੂੰ
ਮੈਂ ਤੁਹਾਨੂੰ ਔਨ ਰਿਕਾਰਡ ਜਿਹੜੇ ਮੁਕੱਦਮੇ ਸੀਗੇ ਉਹਨਾਂ ਦਾ ਜ਼ਿਕਰ ਕਰਕੇ ਦੱਸਿਆ ਸੀਗਾ।
ਹੂੰ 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 ਰਿਕਾਰਡ ਦੱਸੇ ਤੁਸੀਂ, ਬਿਲਕੁਲ। ਹੂੰ
ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਯਾਨੀ ਈਸਾਈ ਭਾਈਚਾਰੇ ਦੇ ਜਿਹੜੇ ਪਾਵਰਫੁੱਲ ਬੰਦੇ, ਉਹਨਾਂ ਦੇ ਮਾਮਲੇ 'ਚ ਐਸਆਈਟੀ ਬਿਠਾ ਦਿੱਤੀ। ਤਾਂ ਐਸਆਈਟੀ ਬਿਠਾਉਣ ਦਾ ਮਤਲਬ ਕੀ ਹੁੰਦਾ ਸਾਹਿਬ?
ਜੀ
ਐਸਆਈਟੀ ਬਿਠਾ ਕੇ ਇੱਕ ਜਾਂਚ ਖੋਲ ਦਿੱਤੀ ਜਾਂਦੀ ਹੈ ਵੱਖਰੇ ਤੌਰ ਤੇ।
ਹੂੰ
ਤੇ ਕਈ ਜਿਹੜੇ ਪੁਲਿਸ ਅਧਿਕਾਰੀ ਰਹਿ ਚੁੱਕੇ ਆ ਜਾਂ ਹੁਣ ਕੰਮ ਕਰਦੇ ਉਹ ਤੁਹਾਨੂੰ ਦੱਸ ਦੇਣਗੇ ਕਿ ਜਾਂਚ ਪੁਲਿਸ ਇੰਨਾ ਲੰਮਾ ਖਿੱਚ ਸਕਦੀ ਆ ਕਿ ਸ਼ਾਇਦ ਬੰਦੇ ਦੀ ਜ਼ਿੰਦਗੀ ਲੰਘਾ ਦੇਵੇ ਕਿ ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ ਜੀ।
ਹੂੰ ਹੂੰ ਲੰਘ ਜਾਂਦੇ। ਹੂੰ ਕਈ ਤੇ ਬੰਦੇ ਵੀ ਲੰਘ ਜਾਂਦੇ ਆ।
ਇਹਦਾ ਆ ਬੰਦੇ ਲੰਘ ਜਾਂਦੇ ਆ ਜੀ। ਮੰਨ ਲਓ ਪੰਜਾਹ ਸੱਠ ਸਾਲ ਦੀ ਉਮਰ 'ਚ ਜਾਂਚ ਕਿਸੇ ਦੀ ਸ਼ੁਰੂ ਹੋਈ ਆ ਤੇ ਦਸ ਸਾਲ ਲਮਕਾਤੀ ਤੇ ਸੱਤਰ ਸਾਲ 'ਚ ਆਪ ਹੀ ਲਮਕ ਜਾਂਦਾ।
ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਇੱਕ ਮੌਕਾ ਬਣਿਆ। ਹੁਣ ਵਜਿੰਦਰ ਕਿੱਧਰ ਗਿਆ ਪਤਾ ਨਹੀਂ ਹੈ। ਪਰ ਗੱਲ ਇਹ ਆ ਕਿ ਜੇ ਤੁਸੀਂ ਧਾਰਮਿਕ ਪੁਰਸ਼ ਹੋ ਜੀ, ਅਧਿਆਤਮ ਵੰਡਦੇ ਹੋ ਤੁਸੀਂ, ਤੁਸੀਂ ਆਪਣੇ ਆਪ ਨੂੰ ਬੇਦੋਸ਼ਾ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ, ਤਾਂ ਫਿਰ ਸਾਹਮਣਾ ਕਰਨਾ ਚਾਹੀਦਾ ਸੀ।
ਜੀ ਹੂੰ ਹੂੰ
ਤੁਹਾਨੂੰ ਅੰਦਰ ਨਹੀਂ ਸੁੱਟਿਆ ਜਾ ਰਿਹਾ, ਐਸਆਈਟੀ ਮੌਕਾ ਦੇ ਰਹੀ ਹੈ,
ਜੀ। ਬਿਲਕੁਲ, ਸਾਬਿਤ ਕਰੋ ਆਪਣੇ ਆਪ ਨੂੰ, ਸਹੀ ਸਾਬਿਤ ਕਰੋ।
ਠੀਕ ਹੈ ਨਾ। ਬਾਕੀ ਹੁਣ ਮੈਂ ਪੁਸ਼ਟੀ ਨਹੀਂ ਕਰ ਸਕਦਾ, ਹੋ ਸਕਦਾ ਕੋਈ ਖੰਡਨ ਮੰਡਣ ਆ ਜਾਵੇ ਜਾਂ ਹੋ ਸਕਦਾ ਵਜਿੰਦਰ ਪਾਦਰੀ ਖੁਦ ਹੀ ਪੇਸ਼ ਹੋਵੇ, ਪਰ ਜੇ ਉਹ ਭੱਜ ਗਿਆ ਤਾਂ ਉਹਦੇ ਵਿੱਚ ਵੀ ਪੁਲਿਸ ਦੀ ਕਿਤੇ ਨਾ ਕਿਤੇ ਨਾਕਾਮੀ ਹੋਏਗੀ, ਕਿਉਂਕਿ ਰਾਜੀਤ ਮਾਮਲੇ 'ਚ ਵੀ ਤੁਹਾਨੂੰ ਯਾਦ ਹੋਣਾ ਇਸੇ ਤਰ੍ਹਾਂ ਹੋਇਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਰੌਲਾ ਪਾ ਦਿੱਤਾ, ਕਰ ਦਿਆਂਗੇ ਵਾਹ ਕਰ ਦਿਆਂਗੇ, ਅੱਜ ਤੱਕ ਰਾਜੀਤ ਲੱਭਾ ਨਹੀਂ ਤੇ ਨਾ ਹੀ ਬਲਡੋਜ਼ਰ ਨੂੰ ਉਹਦਾ ਘਰ ਦਾ ਰਾਹ ਲੱਭਿਆ।
ਹੂੰ ਹੂੰ ਬਿਲਕੁਲ ਬਿਲਕੁਲ, ਕਈ ਘਰਾਂ ਨੂੰ ਰਾਹ ਨਹੀਂ ਲੱਭੇ ਅਜੇ ਤੱਕ।
ਜੀ ਜੀ ਜੀ
ਖੈਰ, ਪੰਜਾਬ ਐਗਰੀਕਲਚਰ ਜੀ ਕਹਿ ਰਹੇ ਨੇ, ਕਹਿੰਦੇ ਕਿ ਕਿਸੇ ਵੀ ਧਰਮ ਦਾ ਪ੍ਰਚਾਰਕ ਹੋਣ ਵਾਸਤੇ ਕਹਿੰਦੇ ਬੰਦੇ ਦਾ ਕਰੈਕਟਰ ਹੋਣਾ ਚਾਹੀਦਾ ਹੈ। ਇਹ ਤੁਸੀਂ ਬਹੁਤ ਵੱਡੀ ਗੱਲ ਕਰਤੀ ਹੈ ਤੇ ਬਹੁਤ ਵੱਡਾ ਸਵਾਲ ਖੜਾ ਕਰਤਾ ਹੈ।
ਹਾਂਜੀ।
ਕਹਿੰਦੇ ਨੇ ਕਿ ਕਿਸੇ ਵੀ ਧਰਮ ਦਾ ਪ੍ਰਚਾਰਕ ਹੋਣ ਵਾਸਤੇ ਕਹਿੰਦੇ ਬੰਦੇ ਦਾ ਕਰੈਕਟਰ ਹੋਣਾ ਚਾਹੀਦਾ ਹੈ।
ਨਹੀਂ ਚਲ ਮੈਂ ਕੋਈ ਧਰਮ ਧਰਮ ਬਾਰੇ ਤੇ ਮੈਂ ਬਹੁਤਾ ਨਾ ਤਾਂ ਕਦੇ ਮੈਂ ਟਿਪ ਟੀਕਾ ਟਿੱਪਣੀ ਕਰਦਾ ਜੀ, ਠੀਕ ਹੈ ਨਾ, ਆਪਾਂ ਆਸਥਾ ਤੇ ਨਾ ਕਿਸੇ ਦੀ ਧਾਰਮਿਕ ਆਜ਼ਾਦੀ ਤੇ, ਉਹ ਆਪਾਂ ਸਤਿਕਾਰ ਕਰਨ ਵਾਲੇ ਬੰਦੇ ਆ ਜੀ, ਸਾਰੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਬੰਦੇ ਆ।
ਤੇ ਤੇ ਜੀ। ਹੂੰ ਹੂੰ ਬਿਲਕੁਲ, ਅੱਜ ਕੱਲ੍ਹ ਗੱਲ ਦੇ ਮਤਲਬ ਹੀ ਹੋਰ ਨਿਕਲ ਜਾਂਦੇ ਕਈ ਵਾਰੀ।
ਪਰ ਮੇਰਾ ਇਹ ਹੈ ਕਿ ਚਰਿੱਤਰ ਨਿਰਮਾਣ ਅੱਛਾ ਸਾਡਾ ਉਹਦੇ ਤੇ ਜ਼ੋਰ ਹੋਣਾ ਚਾਹੀਦਾ, ਆਪਦੇ ਤੇ ਵੀ, ਆਪਦੇ ਬੱਚਿਆਂ ਤੇ ਵੀ, ਤੇ ਬਸ ਸਮਾਜ ਸੁਧਰਦਾ ਜਾਏਗਾ।
ਜੀ। ਹੂੰ ਜੀ।
ਗੱਲ ਤੇ ਚਰਿੱਤਰ ਦੀ ਹੈ ਨਾ ਸਾਹਿਬ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ। ਹੂੰ
ਜੈਸਾ ਸਮਾਜ ਦਾ ਚਰਿੱਤਰ ਹੋਏਗਾ ਵੈਸੀ ਸਮਾਜ ਦਾ ਚਿੱਤਰ ਹੋਏਗਾ ਜੀ, ਠੀਕ ਹੈ ਨਾ ਜੀ।
ਚਿੱਤਰ ਹੋਏਗਾ, ਉਹਦੀ ਪਿਕਚਰ ਵੀ ਵੈਸੀ ਹੀ ਬਣੇਗੀ।
ਧੰਨਵਾਦ ਜਗਤਾਰ ਸਿੰਘ ਜੀ, ਤੁਹਾਡੀ ਸ਼ੁਭਕਾਮਨਾ ਹੈ ਸਾਡੇ ਪ੍ਰੋਗਰਾਮ ਵਾਸਤੇ, ਤੇ ਜੇ ਤੁਹਾਡਾ ਪਿਆਰ ਸਾਥ ਇਦਾਂ ਹੀ ਮਿਲਦਾ ਰਿਹਾ, ਲੰਬਾ ਸਮਾਂ ਹੀ ਚੱਲੇਗਾ ਪ੍ਰੋਗਰਾਮ ਜੀ।
ਹੂੰ ਜੀ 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 ਦੁਆਵਾਂ ਲਈ ਸ਼ੁਕਰੀਆ ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ। ਜਗਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਤੋਂ ਸ਼ੁਕਰੀਆ। ਮੈਂ ਇੱਕ ਖਬਰ
ਅੱਛਾ ਜੀ, ਇੱਕ ਹਟਵੀਂ ਗੱਲ ਕਰਦਾ, ਦੀਪੂ ਵਰਮਾ ਜੀ ਕਹਿ ਰਹੇ ਕਿ ਭਾਜੀ ਹਿਰਨ ਕਾਂਡ ਵਾਲਿਆਂ ਦਾ ਕੀ ਬਣਿਆ? ਉਹ ਸਰ ਉਹਨਾਂ ਦਾ ਤਾਂ ਬੁਰਾ, ਮੈਂ ਤੁਹਾਨੂੰ ਦੱਸਾਂਗਾ, ਵਕਤ ਆ ਗਿਆ ਬਈ, ਇੱਕ ਵਕਤ ਹੁੰਦਾ ਇੱਕ ਵਕਤ ਹੁੰਦਾ, ਵਕਤ ਪੈ ਗਿਆ ਜੀ, ਕੱਕੇ ਤੇ ਖੱਖੇ ਦਾ ਫਰਕ ਹੈ ਸਾਰਾ।
ਹੂੰ ਵਕਤ ਹੁੰਦਾ। ਹੂੰ ਹੂੰ ਤੇ ਪਰ ਵੈਸੇ ਬਹੁਤ ਫਰਕ ਹੈ।
ਵਕਤ ਆਮ ਵਕਤ ਹੁੰਦਾ, ਹਾਂਜੀ, ਤੇ ਵਕਤ ਹੁੰਦਾ ਬਿਪਤਾ, ਤਾਂ ਕੱਕਾ ਜਦੋਂ ਖੱਖਾ ਬਣ ਜਾਂਦਾ ਸਭ, ਤਾਂ ਸਮਝ ਲਓ ਕਿ ਬਾਜ਼ੀਆਂ ਪੁੱਠੀਆਂ ਪੈ ਜਾਂਦੀਆਂ।
ਹੂੰ
ਕਹਿੰਦੇ ਕਿ
ਜੀ, ਬਹੁਤ ਬਹੁਤ ਸ਼ੁਕਰੀਆ ਜਗਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਤੋਂ ਸ਼ੁਕਰੀਆ। ਮੈਂ ਇੱਕ ਖਬਰ।
ਅੱਛਾ ਜੀ, ਇੱਕ ਹਟਵੀਂ ਗੱਲ ਕਰਦਾ।